ਫਿਲਮਾਂ 'ਚ ਕੰਮ ਕਰ ਰਿਹਾ ਸੀ, ਵੈਲ ਸੈਟਲ ਸੀ ਬੰਬੇ ਦੇ ਵਿੱਚ, ਲੇਕਿਨ ਉਹ ਸਾਰਾ ਸੁੱਖ ਆਪਣਾ ਛੱਡ ਕੇ ਤੇ ਉਹ ਐਸ਼ੋ ਆਰਾਮ ਨੂੰ ਛੱਡ ਕੇ ਉਸਨੇ ਇਸ ਸੰਘਰਸ਼ ਵਾਲਾ ਰਾਹ ਚੁਣਿਆ। ਤੇ ਉਹ ਜਿਹੜਾ ਲੜਾਈ ਜਿਹੜੀ ਚੱਲ ਰਹੀ ਸੀ ਕੇਂਦਰ ਨਾਲ ਕਿਸਾਨਾਂ ਦੀ, ਉਹਦੇ 'ਚ ਉਹਦੀ ਅਗਵਾਈ ਵੀ ਕੀਤੀ, ਬੜਾ ਸਾਥ ਦਿੱਤਾ ਅਤੇ ਉਹਦੇ ਨਾਲ ਨਾਲ ਪੰਥ ਦੇ ਜਿਹੜੇ ਮਸਲੇ ਸੀ ਉਹਨਾਂ ਪ੍ਰਤੀ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ। ਉਸ ਦਾ ਸਮੇਂ ਤੋਂ ਪਹਿਲਾਂ ਚਲੇ ਜਾਣਾ ਪੰਜਾਬ ਲਈ, ਕਿਸਾਨੀ ਲਈ, ਕੌਮ ਲਈ ਵੱਡਾ ਘਾਟਾ।
ਰਾਜਨੀਤਿਕ ਤੌਰ ਤੇ ਦੀਪ ਸਿੱਧੂ ਦੇ ਅੱਜ ਇੱਥੇ ਸ਼ਾਮਲ ਹੋਣ ਆਏ ਹੋ, ਉਹਨਾਂ ਬਿਆਨਾਂ ਨੂੰ ਫਿਰ ਕਿੱਦਾਂ ਦੇਖਦੇ ਹੋ ਜਿਹੜੇ ਤੁਹਾਡੀ ਪਾਰਟੀ ਦੇ ਵੱਲੋਂ ਹੀ ਬਿਆਨ ਦੀਪ ਸਿੱਧੂ ਦੇ ਟਕਰਾ ਰਿਹਾ?
ਅਸੀਂ ਸਮਰਪਿਤ ਹਾਂ ਪੰਥ ਨੂੰ, ਪੰਜਾਬ ਨੂੰ, ਅਕਾਲ ਤਖਤ ਸਾਹਿਬ ਨੂੰ, ਕਿਸਾਨੀ ਨੂੰ। ਉਹ ਮੁੱਦਿਆਂ ਤੇ ਜਿੱਥੇ ਸਹੀ ਆ, ਸਹੀ ਨੂੰ ਸਹੀ ਕਵਾਂਗੇ, ਗਲਤ ਨੂੰ ਗਲਤ ਕਵਾਂਗੇ।
ਬਹੁਤ ਸਾਰੇ ਲੋਕ ਚਰਚਾਵਾਂ ਕਰਦੇ ਵੀ ਲੀਡਰ ਜਦੋਂ ਪਾਰਟੀਆਂ ਦੇ ਵਿੱਚ ਹੁੰਦੇ ਆ ਉਦੋਂ ਨਹੀਂ ਬੋਲਦੇ। ਹੁਣ ਸਿੰਘ ਸਾਹਿਬ ਵੀ ਹਟੇ ਤਾਂ ਬਹੁਤ ਕੁਝ ਬੋਲਿਆ ਜੀ, ਪਰ ਪਹਿਲਾਂ ਨਹੀਂ ਬੋਲੇ। ਬਹੁਤ ਸਾਰੇ ਲੋਕ ਅਕਾਲੀ ਦਲ ਤੋਂ ਨਿਕਲੇ, ਫਿਰ ਬੋਲੇ, ਫਿਰ ਪਹਿਲਾਂ ਨਹੀਂ ਬੋਲੇ ਜੀ। ਤੁਸੀਂ ਆਪਣੀ ਪਾਰਟੀ ਨੂੰ ਅੱਜ ਕਿਵੇਂ ਦੇਖਦੇ ਹੋ? ਸਦਾ ਹੀ ਖਿਆਲ ਰਹਿਣਗੇ?
ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਆ, ਸਮੁੱਚੀ ਸਿੱਖ ਲੀਡਰਸ਼ਿਪ ਨੂੰ ਇਕੱਠੇ ਹੋਣ ਦੀ ਲੋੜ ਆ, ਤਾਂ ਜੇ ਅਸੀਂ ਪੰਜਾਬ ਦੇ ਜਾਂ ਕੌਮ ਦੇ ਮਸਲੇ ਹੱਲ ਕਰਾਉਣੇ ਆ ਤਾਂ ਹੀ ਹੋ ਸਕਦੇ ਆ ਜੇਕਰ ਅਸੀਂ ਇਕਜੁੱਟ ਹੋਵਾਂਗੇ ਸਾਰੇ।
ਦੀਪ ਸਿੱਧੂ ਦੀ ਯਾਦ ਦੇ ਵਿੱਚ ਰੱਖੇ ਹੋਏ ਸਮਾਗਮ ਦੇ ਵਿੱਚ ਅੱਜ ਜਿੱਥੇ ਬਹੁਤ ਸਾਰੇ ਲੋਕ ਪਹੁੰਚੇ, ਤਾਂ ਦਾਖਾ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਹੋਰੀ ਵੀ ਪਹੁੰਚੇ, ਸੋ ਗੱਲਬਾਤ ਕਰਦੇ ਆ। ਸਰ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਹਾਂਜੀ ਹਾਂ।
ਕਿਵੇਂ ਦੇਖਦੇ ਹੋ ਅੱਜ ਦੀਪ ਸਿੱਧੂ ਦੀ ਯਾਦ ਦੇ ਵਿੱਚ ਸਮਾਗਮ ਹੈ, ਤੁਸੀਂ ਵੀ ਪਹੁੰਚੇ ਹੋ, ਦੀਪ ਸਿੱਧੂ ਨੂੰ, ਉਹਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਦੀਪ ਸਿੱਧੂ ਦਾ ਜੋ ਕਿਸਾਨੀ ਉਸ ਸਮੇਂ ਅੰਦੋਲਨ ਚੱਲ ਰਿਹਾ ਸੀ, ਉਸ 'ਚ ਬੜਾ ਵੱਡਾ ਯੋਗਦਾਨ ਰਿਹਾ ਉਸ ਸਮੇਂ, ਕਿਉਂਕਿ ਉਹ ਫਿਲਮਾਂ 'ਚ ਕੰਮ ਕਰ ਰਿਹਾ ਸੀ, ਵੈਲ ਸੈਟਲ ਸੀ ਬੰਬੇ ਦੇ ਵਿੱਚ, ਲੇਕਿਨ ਉਹ ਸਾਰਾ ਸੁੱਖ ਆਪਣਾ ਛੱਡ ਕੇ ਤੇ ਉਹ ਐਸ਼ੋ ਆਰਾਮ ਨੂੰ ਛੱਡ ਕੇ ਉਸਨੇ ਇਸ ਸੰਘਰਸ਼ ਵਾਲਾ ਰਾਹ ਚੁਣਿਆ। ਤੇ ਉਹ ਜਿਹੜਾ ਲੜਾਈ ਜਿਹੜੀ ਚੱਲ ਰਹੀ ਸੀ ਕੇਂਦਰ ਨਾਲ ਕਿਸਾਨਾਂ ਦੀ, ਉਹਦੇ 'ਚ ਉਹਦੀ ਅਗਵਾਈ ਵੀ ਕੀਤੀ, ਬੜਾ ਸਾਥ ਦਿੱਤਾ ਅਤੇ ਉਹਦੇ ਨਾਲ ਨਾਲ ਪੰਥ ਦੇ ਜਿਹੜੇ ਮਸਲੇ ਸੀ ਉਹਨਾਂ ਪ੍ਰਤੀ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ। ਉਸ ਦਾ ਸਮੇਂ ਤੋਂ ਪਹਿਲਾਂ ਚਲੇ ਜਾਣਾ ਪੰਜਾਬ ਲਈ, ਕਿਸਾਨੀ ਲਈ, ਕੌਮ ਲਈ ਵੱਡਾ ਘਾਟਾ।
ਤੁਹਾਡੀ ਵੀ ਪਾਰਟੀ ਪੰਥਕ ਪਾਰਟੀ ਹੈ ਜੀ ਤੇ ਮਤਭੇਦ ਬਣੇ ਰਹਿੰਦੇ ਆ, ਦੀਪ ਸਿੱਧੂ ਨਾਲ ਵੀ ਪਾਰਟੀ ਦੇ ਹੋਣਗੇ, ਉਹੋ ਜਿਹੇ ਬਿਆਨ ਵੀ ਉੱਧਰੋਂ ਆਉਂਦੇ ਰਹਿੰਦੇ ਆ ਜੀ, ਦਾਗੇ ਜਾਂਦੇ ਆ ਇੱਕ ਦੂਜੇ ਦੇ ਉੱਤੇ। ਤਾਂ ਤੁਸੀਂ ਰਾਜਨੀਤਿਕ ਤੌਰ ਤੇ ਦੀਪ ਸਿੱਧੂ ਦੇ ਅੱਜ ਇੱਥੇ ਸ਼ਾਮਲ ਹੋਣ ਆਏ ਹੋ, ਉਹਨਾਂ ਬਿਆਨਾਂ ਨੂੰ ਫਿਰ ਕਿੱਦਾਂ ਦੇਖਦੇ ਹੋ ਜਿਹੜੇ ਤੁਹਾਡੀ ਪਾਰਟੀ ਦੇ ਵੱਲੋਂ ਹੀ ਬਿਆਨ ਦੀਪ ਸਿੱਧੂ ਦੇ ਟਕਰਾ ਰਿਹਾ?
ਦੇਖੋ, ਅਸੀਂ ਅਸੀਂ ਸਮਰਪਿਤ ਹਾਂ ਪੰਥ ਨੂੰ, ਪੰਜਾਬ ਨੂੰ, ਅਕਾਲ ਤਖਤ ਸਾਹਿਬ ਨੂੰ, ਕਿਸਾਨੀ ਨੂੰ। ਉਹ ਮੁੱਦਿਆਂ ਤੇ ਜਿੱਥੇ ਸਹੀ ਆ, ਸਹੀ ਨੂੰ ਸਹੀ ਕਵਾਂਗੇ, ਗਲਤ ਨੂੰ ਗਲਤ ਕਵਾਂਗੇ।
ਜੀ।
ਹਾਂਜੀ।
ਤੇ ਦੀਪ ਸਿੱਧੂ ਜੇ ਤੁਹਾਨੂੰ ਲੱਗਦਾ ਜੋ ਐਕਸੀਡੈਂਟ ਹੁੰਦਾ ਦੀਪ ਸਿੱਧੂ ਦਾ, ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਸਰਕਾਰਾਂ ਨੇ ਮਰਾਤਾ, ਉਹ ਚੀਜ਼ਾਂ ਤੁਹਾਨੂੰ ਉਹ ਕਿੱਦਾਂ ਲੱਗਦੇ ਤੁਹਾਨੂੰ?
ਦੇਖੋ, ਕੁਝ ਵੀ ਹੋ ਸਕਦਾ ਵਾ ਇਹ, ਲੇਕਿਨ ਹਜੇ ਤੱਕ ਉਹ ਉੱਚ ਪੱਧਰੀ ਜਾਂਚ ਨਹੀਂ ਹੋਈ ਜਿਹਦੇ ਵਿੱਚ ਪਰਿਵਾਰ ਨੂੰ ਅਤੇ ਕਿਸਾਨੀ ਨੂੰ ਜਾਂ ਕੌਮ ਨੂੰ ਇਸ ਗੱਲ ਦੀ ਤਸੱਲੀ ਹੁੰਦੀ ਵੀ ਉਹ ਉਹਦੀ ਮੌਤ ਦਾ ਕਾਰਨ ਕੀ ਬਣਿਆ। ਉਹ ਹਜੇ ਤੱਕ ਕਲੀਅਰ ਨਹੀਂ ਹੋ ਸਕਿਆ। ਕੁਝ ਵੀ ਹੋ ਸਕਦਾ ਵਾ।
ਤੁਹਾਨੂੰ ਲੱਗਦਾ ਵੀ ਦੀਪ ਸਿੱਧੂ ਜੇ ਅੱਜ ਹੁੰਦਾ ਸਾਡੇ ਵਿੱਚ ਤਾਂ ਪੰਜਾਬ ਦੇ ਵਿੱਚ ਕੋਈ ਬਹੁਤ ਯੋਗਦਾਨ ਪਾ ਸਕਦਾ ਸੀ?
ਦੇਖੋ, ਅੱਜ ਦੇ ਸਮੇਂ ਦੇ ਵਿੱਚ ਯੋਗ ਨੌਜਵਾਨਾਂ ਦੀ ਅਗਵਾਈ ਦੀ ਬੜੀ ਲੋੜ ਆ ਕੌਮ ਨੂੰ, ਪੰਥ ਨੂੰ। ਖਾਸ ਤੌਰ ਤੇ ਉਸ ਲੀਡਰਸ਼ਿਪ ਦੀ ਲੋੜ ਆ ਜਿਹੜੀ ਆਪਣੇ ਹਿੱਤਾਂ ਨੂੰ ਤਿਆਗ ਕੇ ਨਿਸ਼ਕਾਮ ਪੰਜਾਬ ਦੇ ਕੌਮ ਦੇ ਭਲੇ ਦੇ ਲਈ ਕੰਮ ਕਰੇ। ਸੋ ਇਹਦੀ ਅੱਜ ਵੱਡੀ ਘਾਟ ਵੀ ਹੈ ਤੇ ਲੋੜ ਵੀ ਬਹੁਤ ਆ। ਹਾਂਜੀ।
ਤੇ ਤੁਹਾਡੀ ਪਾਰਟੀ ਬਾਰੇ ਮੈਂ ਜੇ ਸਵਾਲ ਇੱਕ ਕਰ ਲਵਾਂ ਤੇ ਬੜਾ ਗ੍ਰਾਫ ਡਿੱਗਿਆ ਹੋਇਆ ਇਸ ਸਮੇਂ ਜੀ, ਤਾਂ ਬਹੁਤ ਸਾਰੇ ਲੋਕ ਚਰਚਾਵਾਂ ਕਰਦੇ ਵੀ ਲੀਡਰ ਜਦੋਂ ਪਾਰਟੀਆਂ ਦੇ ਵਿੱਚ ਹੁੰਦੇ ਆ ਉਦੋਂ ਨਹੀਂ ਬੋਲਦੇ। ਹੁਣ ਸਿੰਘ ਸਾਹਿਬ ਵੀ ਹਟੇ ਤਾਂ ਬਹੁਤ ਕੁਝ ਬੋਲਿਆ ਜੀ, ਪਰ ਪਹਿਲਾਂ ਨਹੀਂ ਬੋਲੇ। ਬਹੁਤ ਸਾਰੇ ਲੋਕ ਅਕਾਲੀ ਦਲ ਤੋਂ ਨਿਕਲੇ ਫਿਰ ਬੋਲੇ, ਫਿਰ ਪਹਿਲਾਂ ਨਹੀਂ ਬੋਲੇ ਜੀ। ਤੁਸੀਂ ਆਪਣੀ ਪਾਰਟੀ ਨੂੰ ਅੱਜ ਕਿਵੇਂ ਦੇਖਦੇ ਹੋ, ਸਦਾ ਹੀ ਖਿਆਲ ਰਹਿਣਗੇ?
ਨਹੀਂ, ਦੇਖੋ, ਮੈਂ ਤਾਂ ਪਾਰਟੀ ਦੇ ਵਿੱਚ ਆ, ਪਾਰਟੀ ਦਾ ਮੈਂ ਐਮ ਐਲ ਏ ਆ, ਪਾਰਟੀ ਦੇ ਵਿਧਾਨ ਸਭਾ ਦਾ ਜਿਹੜਾ ਮੈਂ ਉੱਥੇ ਪਾਰਟੀ ਦਾ ਲੀਡਰ ਆ ਵਿਧਾਨ ਸਭਾ ਦੇ ਵਿੱਚ, ਠੀਕ ਆ। ਲੇਕਿਨ ਪਾਰਟੀ ਦੇ ਵਿੱਚ ਰਹਿ ਕੇ ਵੀ ਅਸੀਂ ਜੋ ਗੱਲ ਕਹਿ ਰਹੇ ਹਾਂ ਪਾਰਟੀ ਦੇ ਭਲੇ ਲਈ, ਪੰਜਾਬ ਦੇ ਭਲੇ ਲਈ, ਕੌਮ ਦੇ ਭਲੇ ਲਈ ਕਹਿ ਰਹੇ ਹਾਂ, ਤੇ ਜੇ ਗੱਲਾਂ ਤੇ ਅਮਲ ਹੋਊ ਤਾਂ ਪਾਰਟੀ ਦਾ ਫਾਇਦਾ ਹੀ ਹੋਣਾ ਵਾ, ਕਿਉਂਕਿ ਸਾਡੀ ਜ਼ਿੰਮੇਵਾਰੀ ਆ, ਲੋਕ ਚੁਣ ਕੇ ਭੇਜਦੇ ਆ ਸਾਨੂੰ। ਇਸ ਇਲਾਕੇ ਦੇ ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਦੇ ਵਿੱਚ, ਤੇ ਇਸ ਇਲਾਕੇ ਦੇ ਲੋਕਾਂ ਦੀ ਜੋ ਸੋਚ ਆ ਉਹ 'ਤੇ ਪਹਿਰਾ ਦੇਣਾ ਮੇਰੀ ਡਿਊਟੀ ਆ। ਸੋ ਇਸ ਲਈ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਆ, ਸਮੁੱਚੀ ਸਿੱਖ ਲੀਡਰਸ਼ਿਪ ਨੂੰ ਇਕੱਠੇ ਹੋਣ ਦੀ ਲੋੜ ਆ, ਤਾਂ ਜੇ ਅਸੀਂ ਪੰਜਾਬ ਦੇ ਜਾਂ ਕੌਮ ਦੇ ਮਸਲੇ ਹੱਲ ਕਰਾਉਣੇ ਆ ਤਾਂ ਹੀ ਹੋ ਸਕਦੇ ਆ ਜੇਕਰ ਅਸੀਂ ਇਕਜੁੱਟ ਹੋਵਾਂਗੇ ਸਾਰੇ।
ਜੀ। ਅਕਾਲੀ ਦਲ ਦਾ ਉਭਾਰ ਕਿਸ ਤਰ੍ਹਾਂ ਹੋ ਸਕਦਾ ਹੁਣ, ਉਹ ਉਹਦੇ ਬਾਰੇ ਕੋਈ ਅਕਾਲੀ ਦਲ ਕਿਸ ਤਰ੍ਹਾਂ ਦੇਖ ਰਿਹਾ ਜੀ?
ਦੇਖੋ, ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀਗੀ, ਉਸ ਦੀ ਕੱਲ੍ਹ ਮੀਟਿੰਗ ਹੈਗੀ ਆ ਤੇ ਮੈਨੂੰ ਉਮੀਦ ਆ ਵੀ ਕੱਲ੍ਹ ਕੋਈ ਅਹਿਮ ਫੈਸਲੇ ਉਸ ਮੀਟਿੰਗ ਦੇ ਵਿੱਚ ਹੋਣਗੇ।
ਤੇ ਉਸ ਦੇ ਉੱਤੇ ਅਮਲ ਨਹੀਂ ਹੋ ਸਕਿਆ ਜੀ, ਜਥੇਦਾਰ ਸਾਹਿਬ ਨੇ ਵੀ ਕਿਹਾ ਜੀ।
ਉਹ ਉਹ ਕੱਲ੍ਹ ਫੈਸਲੇ ਹੋਣਗੇ, ਕੱਲ੍ਹ ਉੱਤੇ ਵਿਚਾਰ ਕਰਕੇ ਕੋਈ ਨਾ ਕੋਈ ਫੈਸਲਾ ਜ਼ਰੂਰ ਆਊਗਾ।
ਜੀ, ਬਹੁਤ ਸ਼ੁਕਰੀਆ। ਸੋ ਬਿਲਕੁਲ ਜਿੱਥੇ ਬਹੁਤ ਸਾਰੇ ਦੀਪ ਸਿੱਧੂ ਨੂੰ ਚਾਹਣ ਵਾਲੇ ਲੋਕ ਪਹੁੰਚੇ ਆ, ਤਾਂ ਉਸ ਦੀ ਸ਼ਖਸੀਅਤ ਨੂੰ ਜੋ ਲੋਕ ਸਮਝਦੇ ਸੀ, ਜੋ ਇਹ ਦੇਖਦੇ ਸੀ ਕਿ ਦੀਪ ਸਿੱਧੂ ਦਾ ਹੋਣਾ ਪੰਜਾਬ ਦੇ ਲਈ ਬਹੁਤ ਕੁਝ ਚੰਗਾ ਕਰ ਸਕਦਾ ਸੀ, ਉਹ ਲੋਕ ਵੀ ਸ਼ਾਮਲ ਹੋਏ ਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਐਮ ਐਲ ਏ ਹੈ ਮਨਪ੍ਰੀਤ ਸਿੰਘ ਇਆਲੀ ਹੋਰੀ, ਪਰ ਫਿਰ ਵੀ ਇਸ ਕਰਕੇ ਇੱਥੇ ਪਹੁੰਚੇ ਅੱਗੇ ਕਿ ਉਹ ਦੀਪ ਸਿੱਧੂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸੀ। ਰਾਜਨੀਤੀ ਤੋਂ ਉੱਤੇ ਉੱਠ ਕੇ ਉਹਨਾਂ ਕਿਹਾ ਕਿ ਉਹਨਾਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.